ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਈਰਾਨ ਤੇ ਇਜ਼ਰਾਈਲ ਦੇ ਵਿਚਕਾਰ ਲੜਾਈ ਦਾ ਛੇਵਾਂ ਦਿਨ ਹੈ ਤੇ ਦੋਨੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਕ ਦੂਜੇ ਦੀਆਂ ਚੀਜ਼ਾਂ ਦਾ ਵੀ ਤੇ ਬੰਦਿਆਂ ਦਾ ਵੀ। ਤੇ ਅਮਰੀਕਾ ਨੇ ਛਾਲ ਮਾਰ ਕੇ ਇਸ ਜੰਗ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਓਪਨਲੀ ਸ਼ਰੇਆਮ ਕਰ ਲਿਆ। ਸ਼ਾਮਲ ਉਹ ਪਹਿਲਾਂ ਵੀ ਸੀਗਾ। ਤੇ ਜੀ ਸੈਵਨ ਦੀ ਮੀਟਿੰਗ ਦੇ ਵਿੱਚੋਂ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਉੱਥੋਂ ਵਾਪਸ ਆ ਗਿਆ ਕੈਨੇਡਾ ਤੋਂ, ਤੇ ਆਉਣ ਸਾਰ ਉਹਨੇ ਤਿੰਨ ਚਾਰ ਗੱਲਾਂ ਕਹੀਆਂ ਨੇ। ਇੱਕ ਤਾਂ ਇਹ ਕਿ ਈਰਾਨ ਦੀ ਹਵਾਈ ਪੱਟੀ ਦੇ ਉੱਤੇ ਸਾਡਾ ਪੂਰਨ ਤੌਰ ਤੇ ਕਬਜ਼ਾ ਹੈ, ਜਾਣੀ ਸਾਡਾ ਮੀਨਸ ਅਮਰੀਕਾ ਦਾ ਤੇ ਇਜ਼ਰਾਈਲ ਦਾ, ਸ਼ਰੇਆਮ ਓਪਨਲੀ ਆ ਗਿਆ। ਦੂਜਾ, ਉਹਨੇ ਉੱਥੋਂ ਦੇ ਲੀਡਰ, ਸੁਪਰੀਮ ਲੀਡਰ ਹੈ ਜਿਹੜੇ ਆਇਤੁੱਲਾ ਖਾਮੇਨੀ, ਉਸ ਨੂੰ ਵੀ ਧਮਕੀ ਦਿੱਤੀ ਹੈ ਕਿ ਤੇਰਾ ਸਾਨੂੰ ਪਤਾ ਹੈ ਤੂੰ ਕਿੱਥੇ ਲੁਕਿਆ ਹੋਇਆ ਹੈ, ਅਸੀਂ ਜਦੋਂ ਚਾਹਾਂਗੇ ਤੈਨੂੰ ਮਾਰ ਸਕਦੇ ਹਾਂ, ਪਰ ਹਾਲ ਦੀ ਘੜੀ ਅਸੀਂ ਤੈਨੂੰ ਮਾਰਨਾ ਨਹੀਂ ਚਾਹੁੰਦੇ। ਇੱਕ ਇਹ। ਤੀਜਾ, ਉੱਥੋਂ ਤਹਿਰਾਨ ਦੇ ਲੋਕਾਂ ਨੂੰ ਉਹਨਾਂ ਨੇ ਕਿਹਾ, ਵਾਰਨਿੰਗ ਦਿੱਤੀ ਹੈ ਵੀ ਤੁਸੀਂ ਤਹਿਰਾਨ ਖਾਲੀ ਕਰ ਦਿਓ, ਇਰਾਨ ਦੀ ਰਾਜਧਾਨੀ ਨੂੰ ਖਾਲੀ ਕਰਕੇ ਚੱਲ ਜਾਓ, ਪਤਾ ਨਹੀਂ ਕੀ ਹੋ ਜੇ। ਚੌਥਾ, ਉਹਨੇ ਉਸ ਖਾਮੇਨੀ ਨੂੰ ਕਿਹਾ, ਈਰਾਨ ਨੂੰ ਕਿਹਾ ਕਿ ਤੁਸੀਂ ਬਿਨਾਂ ਕਿਸੇ ਸ਼ਰਤ ਦੇ ਸਰੈਂਡਰ ਕਰ ਦਿਓ, ਹੱਥ ਖੜੇ ਕਰ ਦਿਓ ਤਾਂ ਕਿ ਜੰਗ ਬੰਦ ਹੋ ਜੇ। ਸੋ ਦੂਸਰੀ ਗੱਲ, ਜਦੋਂ ਉਹ ਉੱਥੋਂ ਆਏ ਜੀ ਸੈਵਨ ਤੋਂ ਤਾਂ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਨੇ ਕਹਿ ਦਿੱਤਾ ਵੀ ਟਰੰਪ ਸਾਹਿਬ ਜਲਦੀ ਚਲੇ ਗਏ, ਹੋ ਸਕਦਾ ਕੋਈ ਜਲਦੀ ਸਮਝੌਤਾ ਕਰਾਉਣਾ ਹੋਵੇ ਈਰਾਨ ਇਜ਼ਰਾਈਲ ਦਾ। ਉਹਨੇ ਉਹਦੇ ਤੇ ਵਰਦਿਆਂ ਹੋਇਆਂ ਕਿਹਾ ਵੀ ਸਮਝੌਤਾ ਕੀ ਮਤਲਬ, ਬਹੁਤ ਕੁਝ ਵੱਡਾ ਹੋਊਗਾ, ਤੂੰ ਤਾਂ ਸੋਚ ਹੀ ਨਹੀਂ ਸਕਦਾ, ਤੂੰ ਕਿਹੜੀਆਂ ਛੋਟੀਆਂ ਗੱਲਾਂ 'ਚ ਤੁਰਿਆ ਫਿਰਦਾ, ਉਹਨੂੰ ਵੀ ਕਿਹਾ। ਅਗਲੀ ਗੱਲ ਦੋਸਤੋ, ਜੀ ਸੈਵਨ ਦਾ ਜਿਹੜਾ ਗਰੁੱਪ ਹੈਗਾ, ਉਹਨੇ ਸਾਰੇ ਦੇ ਸਾਰੇ ਨੇ ਜਿਹੜਾ ਰੈਜ਼ੋਲੂਸ਼ਨ ਉੱਥੇ ਮਤਾ ਪਾਸ ਕੀਤਾ ਹੈ, ਉਹ ਸਾਰੇ ਦਾ ਸਾਰਾ ਮਤਾ ਇਜ਼ਰਾਈਲ ਦੇ ਹੱਕ 'ਚ ਹੈ, ਈਰਾਨ ਦੇ ਵਿਰੁੱਧ ਹੈ ਉਹ। ਹਾਲਾਂਕਿ ਇਜ਼ਰਾਈਲ ਇਜ਼ਰਾਈਲ ਹਮਲਾਵਰ ਹੈ, ਉਹਦੇ ਕੋਲ ਐਟਮੀ ਹਥਿਆਰ ਨੇ, ਉਸ ਨੇ ਕਿਸੇ ਐਟਮੀ ਹਥਿਆਰਾਂ ਦੀ ਸੰਧੀ ਦੇ ਉੱਤੇ ਦਸਤਖਤ ਵੀ ਨਹੀਂ ਕੀਤੇ ਹੋਏ, ਉਹ ਇੰਨੇ ਲੋਕਾਂ ਦੇ ਖੂਨ 'ਚ ਹੱਥ ਰੰਗੇ ਹੋਏ ਆ ਉਹਨੇ, ਪਰ ਇਹ ਜਿਹੜੀਆਂ ਤਾਕਤਾਂ ਨੇ ਬੇਸ਼ਰਮੀ ਦੇ ਨਾਲ ਉਹਦੇ ਨਾਲ ਖੜੀਆਂ ਨੇ ਤੇ ਉਹਨੂੰ ਕਹਿ ਰਹੀਆਂ ਨੇ ਵੀ ਉਹਨੂੰ ਆਪਣੀ ਰੱਖਿਆ ਕਰਨ ਦਾ ਅਧਿਕਾਰ ਹੈ। ਹਮਲਾ ਉਹ ਕਰਦਾ ਈਰਾਨ ਤੇ, ਰੱਖਿਆ ਕਰਨ ਦਾ ਇਜ਼ਰਾਈਲ ਇਜ਼ਰਾਈਲ ਨੂੰ ਅਧਿਕਾਰ ਹੈ। ਪਹਿਲਾਂ ਉਹਨੇ ਉਹਨੇ ਲਿਬਨਾਨ ਤੇ ਹਮਲਾ ਕੀਤਾ, ਫਿਰ ਉਸਨੇ ਨਾਲ ਦੇ ਜਿਹੜੇ ਹੋਰ ਮੁਲਕ ਹੈ, ਯਮਨ, ਉਹਦੇ ਤੇ ਕੀਤਾ ਤੇ ਸੀਰੀਆ ਤੇ ਵੀ ਪਹਿਲਾਂ ਕੀਤਾ। ਸੀਰੀਆ ਦੇ ਵਿੱਚ ਜਿਹੜਾ ਬੰਦਾ ਹੁਣ ਰਾਸ਼ਟਰ ਤੇ ਬਿਠਾਇਆ ਅਮਰੀਕਾ ਨੇ ਤੇ ਇਜ਼ਰਾਈਲ ਨੇ, ਉਹਨੂੰ ਉਹ ਪਹਿਲਾਂ ਟੈਰਰਿਸਟ ਕਹਿੰਦੇ ਹੁੰਦੇ ਸੀਗੇ, ਬਹੁਤ ਵੱਡਾ ਅੱਤਵਾਦੀ ਕਿਹਾ ਕਰਦੇ ਸੀ। ਹੁਣ ਉਹ ਅੱਤਵਾਦੀ ਦੇ ਹੱਥ 'ਚ ਸੱਤਾ ਦੇ ਦਿੱਤੀ ਕਿਉਂਕਿ ਉਹਨਾਂ ਨੂੰ ਫਿੱਟ ਬਹਿੰਦਾ ਉਹ। ਸੋ ਇੱਕ ਤਾਂ ਇਹ ਗੱਲ। ਦੂਸਰੇ ਪਾਸੇ ਇਹਦੇ ਨਾਲ ਖਤਰਾ ਬਣ ਗਿਆ ਵੀ ਜੇ ਉਹ ਈਰਾਨ ਦੇ ਉੱਤੇ ਕੋਈ ਹਮਲਾ ਕਰਦਾ ਜਾਂ ਇਜ਼ਰਾਈਲ ਦੀ ਇਸ ਤਰ੍ਹਾਂ ਨਾਲ ਮਦਦ ਕਰਦਾ ਤਾਂ ਹੋ ਸਕਦਾ ਹੈ ਅਮਰੀਕਾ ਦੇ ਟਿਕਾਣਿਆਂ ਤੇ ਵੀ ਇਜ਼ਰਾਈਲ ਹਮਲੇ ਕਰ ਦੇਵੇ। ਇੱਕ ਤਾਂ ਇਹ ਖਤਰਾ ਬਣਿਆ ਹੋਇਆ ਹੈ। ਦੂਜਾ, ਉਹ ਆਪਣੀ ਗੱਲ ਦੇ ਉਲਟ ਜਾ ਰਿਹਾ। ਦੋ ਹਜ਼ਾਰ ਉੱਨੀ ਚ ਵੀ ਤੇ ਹੁਣ ਦੀਆਂ ਚੋਣਾਂ 'ਚ ਵੀ ਇਸ ਵਾਰੀ ਟਰੰਪ ਨੇ ਇਹ ਕਿਹਾ ਸੀ ਵੀ ਸਾਡਾ ਜਿਹੜਾ ਦੇਸ਼ ਹੈ ਉਹ ਲੋਕਾਂ ਦੇ ਪੈਸੇ ਨੂੰ ਲੁੱਟ-ਲੁੱਟ ਕੇ ਦੂਜੇ ਦੇਸ਼ਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਡੇਗਣ ਤਿਆਰ ਹੋਰ ਤੇ ਲੱਗਿਆ ਰਹਿੰਦਾ, ਮਿਲਟਰੀ ਆਪਣੀ ਭੇਜਦੀ, ਬਹੁਤ ਉਹਨੇ ਨੁਕਸਾਨ ਕਰਾਇਆ, ਹੁਣ ਤੋਂ ਬਾਅਦ ਸਾਡੇ ਕੰਨ ਫੜੇ, ਅਸੀਂ ਇਹ ਕੰਮ ਨਹੀਂ ਕਰਾਂਗੇ, ਇਹ ਕਹਿੰਦਾ ਰਿਹਾ। ਤੇ ਉਸ ਨੂੰ ਉੱਥੋਂ ਦੇ ਇੱਕ ਉੱਘੇ ਥੋੜ੍ਹਾ ਖੱਬੇ ਪੱਖੀ ਆਗੂ ਜਿਹੜੇ ਹੈ ਬਰਨੀ ਸੈਂਡਰਸ, ਕੱਲ੍ਹ ਉਹਨਾਂ ਨੇ ਆਪਣੇ ਟਵੀਟਸ ਦੇ ਵਿੱਚ ਕਿਹਾ ਵੀ ਨੇਤਨਯਾਹੂ ਨੇ, ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇ ਈਰਾਨ ਤੇ ਹਮਲਾ ਕਰਕੇ ਇਹ ਜੰਗ ਛੇੜੀ ਹੈ। ਉਹਨੇ ਅਲੀ ਸ਼ਾਮਖਾਨੀ, ਜਿਹੜਾ ਕਿ ਅਮਰੀਕਾ ਤੇ ਈਰਾਨ ਦੀ ਜਿਹੜੀ ਆਪਸ ਦੇ ਵਿੱਚ ਗੱਲਬਾਤ ਚੱਲਦੀ ਸੀ ਨਿਊਕਲੀਅਰ ਗੱਲਾਂ ਬਾਰੇ, ਉਸ ਦਾ ਮੁੱਖ ਗੱਲਬਾਤ ਕਰਤਾ ਸੀਗਾ, ਉਹਨੂੰ ਉਹਨੂੰ ਮਾਰ ਦਿੱਤਾ ਤਾਂ ਕਿ ਉਹ ਗੱਲਬਾਤ ਦਾ ਕੋਈ ਮੁੱਦਾ ਹੀ ਨਾ ਬਚੇ, ਉਹੀ ਖਤਮ ਹੋ ਜਾਵੇ। ਜਾਣੀ ਈਰਾਨ ਨਹੀਂ ਚਾਹੁੰਦਾ ਕਿ ਕੋਈ ਈਰਾਨ, ਸੌਰੀ ਇਜ਼ਰਾਈਲ ਨਹੀਂ ਚਾਹੁੰਦਾ ਵੀ ਈਰਾਨ ਤੇ ਅਮਰੀਕਾ ਦਾ ਆਪਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਿਊਕਲੀਅਰ ਸਮਝੌਤਾ ਹੋ ਜੇ, ਫਿਰ ਉਹਦੇ ਪੱਲੇ ਕੀ ਬਚੂਗਾ। ਜਾਣੀ ਇੱਕ ਜਿਹੜਾ ਜਿਵੇਂ ਸਾਡੇ ਇੱਥੇ ਜਿਹੜੇ ਸੱਜੇ ਪੱਖੀ ਜਿਹੜੇ ਲੋਕ ਨੇਗੇ, ਉਹ ਇੱਕੋ ਰਟਨ ਪੜ੍ਹ ਲੈਂਦੇ ਆ ਝੂਠ ਦੀ, ਤੇ ਉਹ ਇੱਕ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕੋ ਹੀ ਝੂਠ ਬੋਲਦੇ ਆ ਸਦਾ। ਇਹੀ ਝੂਠ ਫੈਲਾ ਰਹੇ ਆ ਵੀ ਈਰਾਨ ਜਿਹੜਾ ਉਹਦੇ ਕੋਲ ਨਿਊਕਲੀਅਰ ਹਥਿਆਰ ਨਹੀਂ ਹੋਣੇ ਚਾਹੀਦੇ। ਇਜ਼ਰਾਈਲ ਕੋਲ ਕਿਉਂ ਹੋਣ ਬਈ, ਤੁਹਾਡੇ ਕੋਲ ਕਿਉਂ ਹੋਣ? ਉਹ ਉਹਦੇ ਕੋਲ ਹੈ ਨਹੀਂ ਗੇ, ਉਹ ਇਨਕਾਰ ਵੀ ਕਰਦਾ, ਉਹ ਉਸ ਦੇ ਆਪਦੇ ਬੰਦੇ ਵੀ ਮੰਨਦੇ ਵੀ ਨਹੀਂ ਹੈਗੇ, ਪਰ ਇੱਕ ਝੂਠ ਫੈਲਾਉਣਾ ਹੈਗਾ। ਸੋ ਬਰਨੀ ਸੈਂਡਰਸ ਨੇ ਕਿਹਾ ਵੀ ਉਹ ਤਾਂ ਸਾਰੀ ਉਹ ਜਿਹੜੀ ਗੱਲਬਾਤ ਹੈ ਉਹੀ ਖਤਮ ਹੁੰਦੀ ਹੈ। ਤੇ ਜਿਹੜਾ ਇਹ ਜਿਹੜਾ ਅਮਰੀਕਾ ਹੈ ਉਹ ਆਪਣੇ ਆਪ ਨੂੰ ਇੱਕ ਹੋਰ ਗੈਰ ਕਾਨੂੰਨੀ ਜੰਗ 'ਚ ਨਾ ਆਰਥਿਕ ਤੌਰ ਤੇ ਤੇ ਨਾ ਹੀ ਮਿਲਟਰੀ ਦੇ ਤੌਰ ਤੇ ਝੋਕੇ ਨਾ। ਇਹ ਇੱਕ ਪਾਰਟ ਹੈ ਗੱਲ ਦਾ। ਦੂਜਾ ਪਾਰਟ ਦੋਸਤੋ ਇਹ ਹੈ ਕਿ ਕੱਲ੍ਹ ਤਿੰਨ ਚਾਰ ਦਿਨ ਪਹਿਲਾਂ ਇਜ਼ਰਾਈਲ ਦੀ ਕਮਿਊਨਿਸਟ ਪਾਰਟੀ, ਫਲਸਤੀਨੀ ਪੀਪਲਸ ਪਾਰਟੀ, ਉੱਥੋਂ ਦੀ ਕਮਿਊਨਿਸਟ ਪਾਰਟੀ ਫਲਸਤੀਨ ਦੀ, ਅਮਰੀਕਾ ਦੀ ਕਮਿਊਨਿਸਟ ਪਾਰਟੀ, ਈਰਾਨ ਦੀ ਕਮਿਊਨਿਸਟ ਪਾਰਟੀ ਜਿਹਨੂੰ ਤੂਦੇ ਕਹਿੰਦੇ ਆ, ਤੂਦੇ ਪਾਰਟੀ, ਇਹਨਾਂ ਨੇ ਅੱਡ ਅੱਡ ਬਿਆਨਾਂ 'ਚ ਜਿਹੜੇ ਸਾਮਰਾਜ ਦੇ ਪਾਲੇ ਪੋਸੇ ਤੇ ਖੂਨ ਦੇ ਪਿਆਸੇ ਨੇਤਨਯਾਹੂ ਦੇ ਹਮਲੇ ਆ, ਉਹਨਾਂ ਦੀ ਨਿਖੇਧੀ ਕੀਤੀ ਹੈ ਸਾਰਿਆਂ ਨੇ। ਈਰਾਨ ਦੇ ਵਿੱਚ ਵੀ ਕੀਤੀ ਹੈ, ਆਪਣੇ ਇਜ਼ਰਾਈਲ ਦੇ ਵਿੱਚ ਵੀ ਕੀਤੀ ਹੈ। ਸੋ ਇਹ ਇੱਕ ਆਪਣੇ ਭਾਰਤ ਦੇ ਵਿੱਚ ਪੰਜ ਕਮਿਊਨਿਸਟ ਪਾਰਟੀਆਂ, ਛੇ ਛੇ ਕਮਿਊਨਿਸਟ ਪਾਰਟੀਆਂ, C P I, C P I M L, C P I M L I M, C P I, C P I M, C P I M L New ਆਪਣੇ Liberation, R S P Forward Bloc ਤੇ Revolutionary Socialist Revolutionary Marxist Party of India R M P I, ਇਹਨਾਂ ਨੇ ਦੇਸ਼ ਭਰ ਦੇ ਵਿੱਚ ਇਜ਼ਰਾਈਲ ਵਿਰੁੱਧ ਤੇ ਫਲਸਤੀਨ ਦੇ ਹੱਕ 'ਚ ਮੁਜ਼ਾਹਰੇ ਕੀਤੇ ਹੈ। ਸਾਡੇ ਪੰਜਾਬ 'ਚ ਵੀ ਵੱਡੀ ਪੱਧਰ ਦੇ ਉੱਤੇ ਕੀਤੇ ਹੈ। ਕਈ ਥਾਵਾਂ ਤੇ ਬਹੁਤ ਸਾਂਝੇ ਮੁਜ਼ਾਹਰੇ ਹੋਏ ਆ, ਕਿਸੇ ਕਿਸੇ ਟਾਵੀਂ ਥਾਂ ਤੇ ਵਿਅਕਤੀਗਤ ਪਾਰਟੀਆਂ ਨੇ ਵੀ ਕੀਤੇ ਆ, ਇੰਡੀਵਿਜੂਅਲ ਵੀ ਕੀਤੇ ਹੈ। ਸੋ ਇਹ ਸਾਡੇ ਦੇਸ਼ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਜੰਗਬਾਜ਼ ਨੇ, ਚਾਹੇ ਇਜ਼ਰਾਈਲ ਹੈ, ਅਮਰੀਕਾ ਹੈ ਤੇ ਚਾਹੇ ਨਾਲ ਆ ਜੀ ਸੈਵਨ ਦੇ ਮੁਲਕ ਹੈ, ਇਹ ਇਹ ਦੇ ਦੁਨੀਆ ਨੂੰ ਤਬਾਹ ਕਰ ਦੇਣਗੇ। ਅਸੀਂ ਜੀ ਸੈਵਨ ਦੇ ਮੁਲਕ ਦੇ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਤੁਹਾਡੇ ਮੁਲਕ ਦੇ ਜਿਹੜੇ ਆਹ ਹਾਕਮ ਨੇ, ਇਹਨਾਂ ਦਾ ਇਹਨਾਂ ਨੂੰ ਸਬਕ ਸਿਖਾਓ। ਅਮਰੀਕਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਟਰੰਪ ਨੂੰ ਲੋਕ ਸ਼ੀਸ਼ਾ ਦਿਖਾ ਕੇ ਹਟਿਆ ਤਿੰਨ ਚਾਰ ਦਿਨ ਪਹਿਲਾਂ ਵੀ ਤੂੰ ਕੋਈ ਬਾਦਸ਼ਾਹ ਨਹੀਂ ਹੈਗਾ, ਡੈਮੋਕ੍ਰੇਸੀ ਹੈ ਇੱਥੇ, ਅਸੀਂ ਇਹ ਡੈਮੋਕ੍ਰੇਸੀ ਬਰਕਰਾਰ ਰੱਖਣੀ ਹੈ, ਤੇਰੀਆਂ ਬਾਦਸ਼ਾਹਾਂ ਵਾਲੀਆਂ ਗੱਲਾਂ ਅਸੀਂ ਚੱਲਣ ਨਹੀਂ ਦੇਣੀਆਂ ਹੈਗੀਆਂ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਸੁਪਰੀਮ ਕੋਰਟ ਦੇ ਜੱਜ ਉਜਵਲ ਭੂਈਆਂ ਜੀ ਤੇ ਮਨਮੋਹਨ ਜੀ, ਇਹਨਾਂ ਨੇ ਜਿਹੜੀ ਇੱਕ ਕਮਲ ਹਾਸਨ ਉਹਨਾਂ ਨੇ ਫਿਲਮ ਬਣਾਈ ਹੈ ਠੱਗ ਲਾਈਫ, ਉਸ ਦੇ ਵਿੱਚ ਜਿਹੜਾ ਉਹ ਉਹਨਾਂ ਨੇ ਇੱਕ ਬਿਆਨ ਦਿੱਤਾ ਹਾਸੇ ਭਾਣੇ ਦੇ ਵਿੱਚ ਜਾਂ ਵੈਸੇ ਕਹਿ ਲਓ ਵੀ ਜਿਹੜੀ ਕੰਨੜ ਭਾਸ਼ਾ ਹੈ ਉਹ ਤਾਮਿਲ ਦੇ ਵਿੱਚੋਂ ਪੈਦਾ ਹੋਈ ਹੈ। ਤਾਮਿਲ ਦੇ ਲੋਕਾਂ ਨੇ ਉਹਦਾ ਬੁਰਾ ਬਣਾਇਆ, ਬੁਰਾ ਬਣਾ ਸਕਦੇ ਆ, ਉਹਨਾਂ ਨੂੰ ਅਧਿਕਾਰ ਹੈ ਪੂਰਾ, ਉਹਦੇ ਵਿਰੁੱਧ ਬਿਆਨ ਵੀ ਦੇ ਸਕਦੇ ਆ, ਉਹ ਆਪਦੇ ਵੱਲੋਂ ਆਪਦੀਆਂ ਦਲੀਲਾਂ ਵੀ ਪੇਸ਼ ਕਰ ਸਕਦੇ ਆ, ਇਹ ਆਪਣੀਆਂ ਦਲੀਲਾਂ ਪੇਸ਼ ਕਰ ਸਕਦਾ। ਇਹ ਤਾਂ ਗੱਲ ਹੋ ਗਈ ਇੱਕ। ਪਰ ਉਹਨਾਂ ਨੇ ਦਬਕਾ ਇਹ ਦਿੱਤਾ ਵੀ ਅਸੀਂ ਇੱਥੇ ਕਰਨਾਟਕਾ ਦੇ ਵਿੱਚ ਇਹ ਫਿਲਮ ਨਹੀਂ ਚੱਲਣ ਦੇਣੀ। ਉਹ ਪਹਿਲਾਂ ਹਾਈ ਕੋਰਟ ਗਿਆ, ਹਾਈ ਕੋਰਟ ਨੇ ਕਿਹਾ ਵੀ ਫਿਲਮ ਤੇ ਤਾਂ ਚਲੋ ਅਸੀਂ ਚਲਾ ਦਿਆਂਗੇ, ਪਰ ਤੂੰ ਮਾਫੀ ਮੰਗ। ਫਿਰ ਉਹ ਸੁਪਰੀਮ ਕੋਰਟ ਚਲਿਆ ਗਿਆ। ਸੁਪਰੀਮ ਕੋਰਟ ਨੇ ਕਿਹਾ ਮਾਫੀ ਕਾਹਦੀ, ਇਹ ਉਹਦਾ ਅਧਿਕਾਰ ਹੈ। ਜਿਸ ਨੂੰ C B S C B F C ਨੇ, ਸੈਂਸਰ ਬੋਰਡ ਨੇ ਕਲੀਅਰੈਂਸ ਦੇਤੀ ਫਿਲਮ ਨੂੰ, ਉਹ ਫਿਲਮ ਸਾਰੀਆਂ ਥਾਵਾਂ ਤੇ ਚੱਲੂ। ਆ ਜਿਹੜੀਆਂ ਭੀੜਾਂ ਜਿਹੜਾ ਕਹਿੰਦੀਆਂ ਨੇ ਵੀ ਅਸੀਂ ਸਿਨੇਮੇ ਨੂੰ ਅੱਗ ਲਾ ਦਿਆਂਗੇ, ਫਲਾਣਾ ਕਰ ਦਿਆਂਗੇ, ਇਹਨਾਂ ਨੂੰ ਰੋਕਣ ਦੀ ਲੋੜ ਹੈ। ਦੇਸ਼ 'ਚ ਅਮਨ ਕਾਨੂੰਨ ਚੱਲੂਗਾ, ਇਹ ਉਹਦਾ ਫੰਡਾਮੈਂਟਲ ਰਾਈਟ ਹੈ ਬਾਕੀ ਲੋਕਾਂ ਦਾ ਜਿਨ੍ਹਾਂ ਨੇ ਦੇਖਣੀ, ਜਿਹਨੇ ਨਹੀਂ ਦੇਖਣੀ ਨਾ ਦੇਖੋ, ਤੁਸੀਂ ਆਪਣੀਆਂ ਗੱਲਾਂ ਨਾਲ ਉਹਦਾ ਜਵਾਬ ਦੇ ਦਿਓ। ਸੋ ਉਹਨਾਂ ਨੇ ਜਿਹੜੀ ਬੋਲਣ ਚੱਲਣ ਦੀ ਤੇ ਬਾਕੀ ਕੰਮਾਂ ਦੀ ਜਿਹੜੀ ਆਜ਼ਾਦੀ ਹੈ ਉਹਦੇ ਉੱਤੇ ਦੁਬਾਰਾ ਫੇਰ ਮੋਹਰ ਲਾਈ ਹੈ। ਅਸੀਂ ਇਸ ਫੈਸਲੇ ਨੂੰ ਜੀ ਆਇਆਂ ਕਹਿੰਦੇ ਹਾਂ। ਅਗਲੀ ਗੱਲ ਦੋਸਤੋ, ਜਿਹੜਾ ਮੱਧ ਪ੍ਰਦੇਸ਼ ਹੈ ਉੱਥੇ ਅਖਾਊ ਅਖੌਤੀ ਗਊ ਰੱਖਿਅਕਾਂ ਨੇ ਦੁੱਧ ਦਾ ਕਾਰੋਬਾਰ ਕਰਦੇ ਦੋ ਬੰਦੇ, ਜੁਨੈਦ ਕੁਰੈਸ਼ੀ, ਉਹ ਵਿਚਾਰਾ ਹਸਪਤਾਲ ਜਾ ਕੇ, ਹਮੀਦੀਆ ਹਸਪਤਾਲ ਜਾ ਕੇ ਉਹਦੀ ਮੌਤ ਹੋ ਗਈ, ਤੇ ਦੂਜਾ ਅਰਮਾਨ ਜਿਹੜਾ ਗੰਭੀਰ ਜ਼ਖਮੀ ਹੈ। ਦੁੱਧ ਦਾ ਕੰਮ ਕਰਦੇ ਆ, ਪਸ਼ੂਆਂ ਨੂੰ ਕਦੇ ਇੱਧਰ ਲਿਜਾਂਦੇ ਆ, ਕਦੇ ਇੱਧਰ ਲਿਜਾਂਦੇ ਆ, ਉਹਨਾਂ ਨੂੰ ਫੜ ਕੇ ਕੁੱਟ ਕੇ ਮਾਰਤਾ। ਤੇ ਜਿਹੜੀ ਇਹ ਨੀਤੀ ਹੈ, ਮੋਦੀ ਜੀ ਨੇ ਬਹੁਤ ਸਾਲਾਂ ਪਹਿਲਾਂ ਕਿਤੇ ਮੂੰਹ ਖੋਲ੍ਹਿਆ ਸੀ, ਉਦੋਂ ਬਾਰ ਵੱਧ ਗਈਆਂ ਸੀ ਇਹ ਘਟਨਾਵਾਂ।
ਹੁਣ ਉਹ ਮੂੰਹ ਖੋਲ੍ਹਦੇ ਆ ਜਾਂ ਅਸਲੀ ਬੰਦ ਕਰਦੇ ਆ ਜਾਂ ਇਹਨਾਂ ਦਾ ਮੂੰਹ ਬੰਦ ਕਰਦੇ ਆ ਜਾਂ ਲੋਕ ਇਹਨਾਂ ਦਾ ਮੂੰਹ ਬੰਦ ਕਰਨਗੇ ਆਉਣ ਵਾਲੇ ਸਮੇਂ 'ਚ। ਇਹ ਬਹੁਤ ਗੁੰਡਾਗਰਦੀ ਹੈ ਨਿਰੀ ਦੀ ਨਿਰੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਲਾਸਟ ਜਿਹੜੀ ਹੈ, ਉਹ ਇਹ ਹੈ ਕਿ ਮੱਧ ਪ੍ਰਦੇਸ਼ ਦੀ ਹਾਈ ਕੋਰਟ ਨੇ ਇੱਕ ਗੈਸਟ ਫੈਕਲਟੀ ਪ੍ਰੋਫੈਸਰ ਹੈਗੀ ਹੈ ਗੌਰਮੈਂਟ ਮਾਡਲ ਕਾਲਜ ਢਿੰਡੋਰੀ ਦੇ ਵਿੱਚ, ਉਸ ਨੇ ਇੱਕ WhatsApp ਦੇ ਉੱਤੇ ਇੱਕ ਪੋਸਟ ਹੈ ਜਿਹੜੀ ਉਹ ਸ਼ੇਅਰ ਕਰ ਦਿੱਤੀ, ਗਾਹਾਂ ਭੇਜਤੀ, ਤੇ ਲੋਕਾਂ ਨੇ ਕਿਹਾ ਕਈਆਂ ਨੇ ਵੀ ਸਾਡਾ ਤਾਂ ਜੀ ਇਹਦੇ ਨਾਲ ਧਾਰਮਿਕ ਭਾਵਨਾਵਾਂ ਭਟਕ ਗਈਆਂ। ਉਹਦੇ ਤੇ ਪਰਚਾ ਦਰਜ ਕਰਤਾ। ਪਰਚਾ ਦਰਜ ਕਰਤਾ ਤਾਂ ਹੇਠਾਂ ਵਾਲੀਆਂ ਅਦਾਲਤਾਂ ਨੇ ਉਹਦੀ ਗੱਲ ਸੁਣੀ ਨਹੀਂ। ਫਿਰ ਉਹ ਹਾਈ ਕੋਰਟ ਗਈ। ਹਾਈ ਕੋਰਟ ਨੇ ਕਿਹਾ ਵੀ ਇੱਕ ਪੋਸਟ ਨੂੰ ਸ਼ੇਅਰ ਕਰਨ ਨਾਲ ਜਾਂ ਕਿਸੇ ਗੱਲ ਕਰਨ ਨਾਲ ਉਹਨੂੰ ਸਦਾ ਲਈ ਆਪਾਂ ਜੇਲ੍ਹ 'ਚ ਰੱਖਾਂਗੇ? ਬਿਲਕੁਲ ਨਹੀਂ, ਉਹਨੂੰ ਬੇਲ ਦਿੱਤੀ ਜਾਂਦੀ ਹੈ, ਉਹਨੂੰ ਪੂਰਾ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ। ਜਿਨ੍ਹਾਂ ਨੇ ਦੂਜਿਆਂ ਨੇ ਗੱਲ ਕਹਿਣੀ ਹੈ ਆਪਣੀ ਗੱਲ ਕਹਿ ਲੈਣ। ਨਾਲੇ ਕੋਈ ਇਹੋ ਜਿਹਾ ਮੈਟਰ ਹੈ ਨਹੀਂ ਜਿਹਦੇ ਨਾਲ ਬਹੁਤ ਵੱਡੀਆਂ ਧਾਰਮਿਕ ਭਾਵਨਾਵਾਂ ਭਟਕਦੀਆਂ ਹੋਣ। ਇਹ ਤਾਂ ਊਈਂ ਭਟਕਣ ਨੂੰ ਫਿਰਦੀਆਂ ਨੇ ਕਈਆਂ ਦੀਆਂ ਤਾਂ। ਸੋ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।